Akali dal ਦੀ ਸਰਕਾਰ ਦੇ ਵਿੱਚ ਬੇਅਦਬੀਆਂ ਹੋਈਆਂ, ਗੋਲੀकांਡ ਹੋਇਆ।
Sukhbir singh badal ਇੱਕ ਖਤਾ ਖਾ ਗਿਆ, ਇੱਕ ਗਲਤੀ ਕਰ ਗਿਆ। ਉਹ ਜਿਹੜੇ ਅਫਸਰਾਂ ਨੇ ਕੰਮ ਕਰਿਆ ਸੀ ਟੰਗ ਦੇਣੇ ਚਾਹੀਦੇ ਸੀ ਉਹ ਯਾਰ। ਇੱਕ ਸੁਮੇਧ ਸਿੰਘ ਸੈਣੀ DGP ਨਹੀਂ ਸੀ ਲਾਉਣਾ ਚਾਹੀਦਾ। ਜਿਹੜੇ ਅਫਸਰਾਂ ਨੇ ਬਹਿਬਲ ਬਰਗਾੜੀ ਸਤਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਤੇ ਗੋਲੀਆਂ ਚਲਾਈਆਂ, ਕਿਉਂ ਨਹੀਂ ਟੰਗੇ ਉਹ ਅਫਸਰ? ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਕਰੀਆਂ, ਉਹਨਾਂ ਦੇ ਐਨਕਾਊਂਟਰ ਕਰ ਦੇਣੇ ਚਾਹੀਦੇ ਸੀ।
ਸਰਸੇ ਵਾਲੇ ਨੂੰ ਮਾਫੀ ਦਿਵਾਉਣੀ ਵੀ ਸਭ ਤੋਂ ਵੱਡੀ ਭੁੱਲ।
ਉਹ ਵੀ ਗਲਤੀ ਸੀ। ਸਰਸੇ ਵਾਲੇ ਨਾਲ ਸਾਡਾ ਕੀ ਸੰਬੰਧ ਹੈ? ਲੰਡੂ ਸਾਧ ਆ ਉਹ, ਠੀਕ ਹੈ ਨਹੀਂ? ਉਹਦੇ ਪੱਲੇ ਕੀ ਹੈ?
Akali dal Akali dal ਸਮਝੌਤੇ ਕਰਦਾ ਰਿਹਾ।
ਹਾਂ, ਜੇ ਫਿਰ ਅੱਜ ਕਿੱਥੇ ਪਹੁੰਚ ਗਏ ਉਹ ਯਾਰ? Akali dal ਦੇ ਬੰਦੇ ਸਰਸੇ ਵਾਲੇ ਦੇ ਖੜੇ ਸੀਗੇ, ਗਲਾਂ 'ਚ ਪਰਨੇ ਪਾਏ ਵੋਟਾਂ 'ਚ, ਫਿਰ ਜਿੱਤ ਗਏ। ਸਰਸੇ ਵਾਲੇ ਨੂੰ ਬੰਨ ਕੇ ਪਟਾ ਫੇਰਿਆ ਹੁੰਦਾ, ਫਿਰ ਵੋਟਾਂ ਵੱਧ ਪੈ ਜਾਣੀਆਂ ਸੀ।
ਗੱਲ ਹੋਈ ਸੁਖਬੀਰ ਬਾਦਲ ਉਹਨਾਂ ਨਾਲ ਬੰਦੀ ਸਿੰਘਾਂ ਨੂੰ ਲੈ ਕੇ? ਕਿਉਂਕਿ ਜਦੋਂ ਸਰਕਾਰਾਂ ਸੀ, ਲੋਕ ਕਹਿੰਦੇ ਉਦੋਂ ਕਿਉਂ ਨਾ ਕੁਝ ਕੀਤਾ?
ਬਹੁਤ ਸਿੰਸੀਅਰ ਹੈ। ਜੇ ਨਹੀਂ ਕਰਿਆ ਤਾਂ ਹੀ ਤਾਂ ਅੱਜ ਇੱਥੇ ਬੈਠੀ ਹੈ।
ਜਿਸ ਤਰੀਕੇ ਨਾਲ Akali dal ਦੀ ਸਰਕਾਰ ਦੇ ਵਿੱਚ ਬੇਅਦਬੀਆਂ ਹੋਈਆਂ, ਜਿਸ ਤਰੀਕੇ ਦੇ ਨਾਲ ਗੋਲੀकांਡ ਹੋਇਆ, ਉਹਦੇ ਬਾਰੇ ਕੀ ਸੋਚਦੇ ਨੇ? ਉਹਨਾਂ ਬਾਰੇ ਗੱਲਾਂ ਬਾਤਾਂ ਹੋਈਆਂ ਉਸ ਉਸ ਬਾਰੇ?
ਦੇਖੋ, ਮੈਂ ਤੁਹਾਨੂੰ ਦੱਸਦਾ, ਜਿਹੜੀ ਜਿਹੜਾ ਗੋਲੀ ਕਾਂਡ ਹੋਇਆ ਬਹੁਤ ਗਲਤ ਹੋਇਆ। ਬਹਿਬਲ ਬਰਗਾੜੀ ਜੋ ਹੋਇਆ ਉਹਦੀ ਜ਼ੋਰਦਾਰ ਨਿੰਦਾ ਕੀਤੀ ਆ ਸਾਰੇ ਪੰਥ ਨੇ, ਠੀਕ ਹੈ।
ਹੂੰ
ਉਸ ਵੇਲੇ Sukhbir singh badal ਇੱਕ ਖਤਾ ਖਾ ਗਿਆ, ਇੱਕ ਗਲਤੀ ਕਰ ਗਿਆ। ਉਹ ਜਿਹੜੇ ਅਫਸਰਾਂ ਨੇ ਕੰਮ ਕਰਿਆ ਸੀ ਟੰਗ ਦੇਣੇ ਚਾਹੀਦੇ ਸੀ ਉਹ ਯਾਰ।
ਹੂੰ
ਜੇ ਉਹ ਟੰਗ ਦਿੱਤੇ ਜਾਂਦੇ, ਤਿੰਨ ਚਾਰ ਗਲਤੀਆਂ ਹੀ ਕਰੀਆਂ ਨੇ Akali dal ਨੇ, ਜੇ ਉਹ ਨਾ ਕਰੀਆਂ ਹੁੰਦੀਆਂ Akali dal ਸਦੋਂ ਹੀ ਪੰਜਾਬ 'ਚ ਪੋਜੀਸ਼ਨ 'ਚ ਰਹਿੰਦਾ, ਸਦੋਂ ਹੀ ਰਹਿੰਦਾ।
ਹੂੰ
ਇੱਕ ਸੁਮੇਧ ਸਿੰਘ ਸੈਣੀ DGP ਨਹੀਂ ਸੀ ਲਾਉਣਾ ਚਾਹੀਦਾ।
Bjp ਨਹੀਂ ਸੀ।
ਨੰਬਰ ਉਹਨੇ ਬਹੁਤ ਸਾਡੇ ਮੁੰਡੇ ਮਾਰੇ ਨੇ ਨਜਾਇਜ਼ ਘਰਾਂ 'ਚੋਂ ਕੱਢ ਕੱਢ ਕੇ, ਪਰਿਵਾਰਾਂ ਦੇ ਪਰਿਵਾਰ, ਉਹਨੇ ਜ਼ੁਲਮ ਕੀਤਾ ਸਿੱਖਾਂ ਤੇ, ਉਹ ਨਹੀਂ ਸੀ ਲਾਉਣਾ ਚਾਹੀਦਾ, ਉਹ ਲਾਇਆ, ਉਹਦੀ ਵੀ ਆਪਾਂ ਵਿਰੋਧਤਾ ਕਰੀ ਆ, ਅੱਜ ਵੀ ਕਰਦੇ ਆ।
ਹੂੰ ਹੂੰ ਹੂੰ
ਮੈਨੂੰ ਇਸ ਗੱਲ ਦਾ ਬੜਾ ਦੁੱਖ ਆ ਕਿ ਸਾਡੀ ਪੰਥਕ ਸਰਕਾਰ ਨੇ ਯਾਰ ਸੁਮੇਧ ਸੈਣੀ ਲਾਤਾ। ਉਹ ਤੋਂ ਬਾਅਦ ਜਿਹੜੇ ਅਫਸਰਾਂ ਨੇ ਬਹਿਬਲ ਬਰਗਾੜੀ ਸਾਡੇ ਸਿੱਖਾਂ ਤੇ ਸਤਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਤੇ ਗੋਲੀਆਂ ਚਲਾਈਆਂ, ਕਿਉਂ ਨਹੀਂ ਟੰਗੇ ਉਹ ਅਫਸਰ?
ਹੂੰ
ਸਰਕਾਰਾਂ ਸਾਹਮਣੇ ਕੀ ਸੀਗੀ ਉਹ ਗੱਲ? ਇਹ ਪੰਜ ਚਾਰ ਸੀਗੇ, ਟੰਗ ਦਿੰਦੇ ਉਹਨਾਂ ਨੂੰ ਯਾਰ।
ਹੂੰ
ਉਸ ਤੋਂ ਬਾਅਦ ਸਭ ਤੋਂ ਬੜੀ ਖਤਾ ਖਾਤੀ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਕਰੀਆਂ, ਅੱਠ ਸੱਤ ਤੋਂ ਫੜ ਲਏ ਸੀ, ਉਹਨਾਂ ਦੇ ਐਨਕਾਊਂਟਰ ਕਰ ਦੇਣੇ ਚਾਹੀਦੇ ਸੀ।
ਹੂੰ ਹੂੰ ਹੂੰ
ਜੇ ਸਿੱਖਾਂ ਦੇ ਢਾਈ ਲੱਖ ਮੁੰਡੇ ਦੇ ਐਨਕਾਊਂਟਰ ਝੂਠੇ ਕੀਤੇ ਜਾ ਸਕਦੇ ਨੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਿਨਾਂ ਕੁਛ ਨਹੀਂ ਹੈਗਾ ਸਿੱਖ ਦਾ, ਉਹਨਾਂ ਨੂੰ ਵੀ ਟੰਗਣਾ ਚਾਹੀਦਾ ਸੀ, ਐਨਕਾਊਂਟਰ ਹੋਣੇ ਚਾਹੀਦੇ ਸੀ ਉਹਨਾਂ ਦੇ।
ਹੂੰ ਹੂੰ
ਇਸ ਕਰਕੇ ਇਹਨਾਂ ਕਰਕੇ ਹੀ ਤਾਂ ਖਤਾ ਖਾ ਗਏ Akali ਦਲ।
ਸਰਸੇ ਵਾਲੇ ਨੂੰ ਮਾਫੀ ਦਿਵਾਉਣੀ ਵੀ ਸਭ ਤੋਂ ਵੱਡੀ ਭੁੱਲ।
ਉਹ ਵੀ ਗਲਤੀ ਸੀ। ਸਰਸੇ ਵਾਲੇ ਨਾਲ ਸਾਡਾ ਕੀ ਸੰਬੰਧ ਹੈ? ਲੰਡੂ ਸਾਧ ਆ ਉਹ, ਉਹਨੂੰ ਆਪਾਂ ਕੀ ਸਮਝਦੇ ਆ ਜਾਂ ਉਹ ਕੀ ਕਰ ਲੂਗਾ ਸਾਡਾ?
ਹੂੰ
ਉਹ ਤਾਂ ਇਹ ਤਾਂ ਸਭ ਸਟੇਟ ਦੇ ਪਾਲੇ ਹੋਏ ਦੱਲੇ ਨੇ ਯਾਰ, ਸਾਰੇ ਜਿੰਨੇ ਸਾਧ ਤੁਰੇ ਫਿਰਦੇ ਨੇ, ਇਹ ਤਾਂ ਸਟੇਟ ਨੇ ਪਾਲੇ ਹੋਏ ਨੇ ਸਿੱਖੀ ਨੂੰ ਕਮਜ਼ੋਰ ਕਰਨ ਵਾਸਤੇ। ਇਹ ਐਡੇ ਐਡੇ ਸਾਧ ਪੰਜਾਬ ਚ ਨੂੰ ਇਹ ਕਾਹਤੇ ਆਉਂਦੇ ਨੇ?
ਹੂੰ
ਅਸੀਂ ਯਾਰ ਕਮਾਲ ਹੈ, ਖੜੇ ਕਿੱਥੇ ਆ? ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਅਸੀਂ ਉਹ ਭੁੱਲੇ ਗਏ। ਉਹ ਯਾਰ Akali dal ਦੇ ਬੰਦੇ ਸਰਸੇ ਵਾਲੇ ਦੇ ਖੜੇ ਸੀਗੇ, ਗਲਾਂ 'ਚ ਪਰਨੇ ਪਾਏ ਵੋਟਾਂ 'ਚ, ਫਿਰ ਜਿੱਤ ਗਏ। ਸਰਸੇ ਵਾਲਾ ਰੱਬ ਹੈ, ਲੰਡੂ ਸਾਧ ਆ ਉਹ।
ਠੀਕ ਹੈ ਨਹੀਂ? ਉਹਦੇ ਪੱਲੇ ਕੀ ਹੈ?
Akali dal ਸਮਝੌਤੇ ਕਰਦਾ ਰਿਹਾ।
ਹਾਂ, ਜੇ ਫਿਰ ਅੱਜ ਕਿੱਥੇ ਪਹੁੰਚ ਗਏ ਅੱਜ ਪਹੁੰਚ ਕਿੱਥੇ ਗਏ?
ਵੋਟ ਤਾਂ,
ਸਰਸੇ ਵਾਲੇ ਦੇ ਪੱਲੇ ਕੀ ਆ? ਉਰੇ ਸਰਸੇ ਵਾਲੇ ਦੇ ਕਹਿੰਦੇ ਦਸ ਵੋਟਾਂ ਨਹੀਂ ਪੈਂਦੀਆਂ। ਸਰਸੇ ਵਾਲੇ ਨੂੰ ਬੰਨ ਕੇ ਸੀਏ ਸਟਾਫ ਉਹਦੇ ਤੇ ਪਟਾ ਫੇਰਿਆ ਹੁੰਦਾ, ਫਿਰ ਵੋਟਾਂ ਵੱਧ ਪੈ ਜਾਣੀਆਂ ਦੀਆਂ। ਆਹ ਲੰਡੂ ਆ ਉਹ, ਹੁਣ Bjp ਉਹਨੂੰ ਚਮਲਾਈ ਫਿਰਦੀ ਹੈ, ਹਰ ਚੌਥੇ ਦਿਨ ਉਹਨੂੰ ਛੱਡ ਦਿੰਦੇ ਨੇ, ਕਦੇ ਅੰਦਰ ਭੇਜ ਦਿੰਦੇ ਨੇ, ਖੜ ਜਾਂਦਾ, ਖਿਡੌਣਾ ਬਣਾਇਆ ਪਿਆ। ਹੁਣ ਕਿੱਥੇ ਗਿਆ ਉਹਦਾ ਰੱਬ ਜਿਹੜਾ ਕਹਿੰਦਾ ਸੀ ਮੈਂ ਰੱਬ ਮੈਂ?
ਹੂੰ
ਸਰਦਾਰ ਜਗਦੀਪ ਸਿੰਘ ਹੁੰਦੇ ਸੀ ਜੱਜ, ਉਹਨਾਂ ਨੇ ਬੰਦੇ ਦਾ ਪੁੱਤ ਬਣਾਤਾ। ਉਹ ਦੋ ਕੇਸਾਂ 'ਚ ਉਮਰ ਲਾਈਫ ਠੋਕਤੀ ਉਹਨੂੰ, ਉਮਰ ਕੈਦ ਕਰਤੀ ਇਸ ਕਰਕੇ ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਹੀ ਵੱਢਣਾ ਹੁੰਦਾ।
ਜੀ।
ਜੇ ਕੰਡੇ ਬੀਜਾਂਗੇ ਨਾ, ਕੰਡੇ ਹੀ ਵੱਢਾਂਗੇ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਕਿਸੇ ਨੇ ਕਰੀ ਹੈ, ਉਹਦੀ ਸਜ਼ਾ ਹਰ ਹਾਲਤ 'ਚ ਮਿਲਣੀ ਹੈ।
ਬੰਦੀ ਸਿੰਘਾਂ ਦੀ ਗੱਲ ਚੱਲਦੀ ਆ ਸਿੱਖਾਂ ਦੇ ਵਿੱਚ ਵੀ ਬੰਦੀ
ਨਹੀਂ ਨਹੀਂ ਨਹੀਂ, ਇਹ ਨਾ ਬਹੁਤ ਬਹੁਤ ਗਲਤ ਸਵਾਲ ਹੈ। ਬੰਦੀ ਸਿੰਘਾਂ ਨਾਲ ਉਹਦਾ ਲੰਡੂ ਸਾਹਿਬ ਦਾ ਕੀ ਮਤਲਬ ਹੈ? ਸਾਡੇ ਬੰਦੇ ਯਾਰ ਇੱਕ ਰਾਜ ਲਈ ਲੜੇ ਨੇ, ਸਾਡੇ ਬੰਦੇ ਇੱਕ ਸਟੇਟ ਲਈ ਲੜੇ ਨੇ। ਸਭ ਤੋਂ ਵੱਧ ਡਰ ਇੰਡੀਅਨ ਸਟੇਟ ਨੂੰ ਭਾਈ ਜਗਤਾਰ ਸਿੰਘ ਹਵਾਰੇ ਉਹਨਾਂ ਤੋਂ ਹੈ। ਸਾਧ ਤੋਂ ਕੀ ਡਰ ਹੈ ਯਾਰ? ਸਾਧ ਦੇ ਪੱਲੇ ਕੀ ਹੈ? ਸਾਧ ਤਾਂ ਉਹਨੂੰ ਆਮ ਨਾਰਮਲ ਪਰੋਲ ਮਿਲਦੀ ਹੈ, ਉਹਦਾ ਬੰਦੀ ਸਿੰਘਾਂ ਵਾਲੇ ਕੇਸ ਨਾਲ ਕੋਈ ਸੰਬੰਧ ਨਹੀਂ। ਅਸੀਂ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਆ ਨਾ, ਅਸੀਂ ਭੀਖ ਥੋੜੋ ਮੰਗਦੇ ਆ ਇੰਡੀਅਨ ਸਟੇਟ ਤੋਂ, ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ। ਇਹ ਗੱਲ ਕੰਪੇਅਰ ਤੁਸੀਂ ਵੀ ਨਾ ਕਰਿਆ ਕਰੋ, ਤੁਸੀਂ ਵੀ ਸਾਡੇ ਸਿੱਖ ਬੱਚੇ ਹੋ ਹਨਾ। ਸਾਧ ਨਾਲ ਆਪਣੇ ਬੰਦੀ ਸਿੰਘਾਂ ਦਾ ਤਾਂ ਕੋਈ ਮੁਕਾਬਲਾ ਹੀ ਨਹੀਂ। ਉਹਨਾਂ ਨੇ ਯਾਰ ਏਡੇ ਏਡੇ ਕਾਰਨਾਮੇ ਪੰਥ ਲਈ ਕਰੇ ਨੇ, ਪੰਜਾਬ ਲਈ ਕਰੇ ਨੇ। ਉਹ ਤਾਂ ਬਹੁਤ ਘਟੀਆ ਕੇਸ ਚ ਅੰਦਰ ਗਿਆ ਹੋਇਆ, ਉਹ ਤਾਂ ਉਹਨੂੰ ਉੱਥੇ ਇਕੱਲੇ ਨੂੰ ਰੱਖਦੇ ਨੇ। ਜਿਹੜੇ ਇਹ ਜਿਹੇ ਅੰਦਰ ਜਾਂਦੇ ਨੇ, ਇਹਨਾਂ ਦੇ ਤਾਂ ਕੈਦੀ ਕਟਾਪਾ ਵੀ ਕਰਦੇ ਨੇ ਅੰਦਰ।
ਅੱਛਾ।
ਹਾਂ, ਉਰੇ ਪੰਜਾਬ ਦੀਆਂ ਜੇਲ੍ਹਾਂ 'ਚ ਅਸੀਂ ਰਹਿ ਕੇ ਆਏ ਆਂ, ਅਸੀਂ ਦੇਖਿਆ ਇਹ ਜਿਹੇ ਬੰਦੇ ਜਿਹੜੇ
ਜਿਹੜਾ ਬਲਾਤਕਾਰ ਦੇ ਕੇਸ
ਜਿਹੜੇ, ਹਾਂ, ਇਹਨਾਂ ਦਾ ਕਟਾਈ ਹੁੰਦੀ ਹੈ ਜੇਲ੍ਹਾਂ 'ਚ, ਬਿਲਕੁਲ ਇਹਨਾਂ ਦੀ ਕਟਾਈ ਕਰਦੇ ਨੇ।
ਕੈਦੀ ਕੁੱਟਦੇ ਨੇ ਅੰਦਰ,
ਇਹ ਤਾਂ ਹੁਣ ਉੱਥੇ ਇਕੱਲਾ ਰੱਖਿਆ ਹੋਇਆ, ਇਹਨੂੰ ਸਰਕਾਰ ਨੇ ਸਿਕਿਉਰਿਟੀ ਦਿੱਤੀ ਹੋਈ ਹੈ। Bjp ਦੇ ਮਨ 'ਚ ਇਹ ਆ ਵੀ ਖਣੀ ਹਰਿਆਣੇ 'ਚ ਇਹਦੇ ਮਗਰ ਕੀ ਆ, ਕੁਛ ਨਹੀਂ ਹੈ ਇਹਦੇ ਮਗਰ ਮੁਗਰ, ਐਵੇਂ ਲੋਕਾਂ ਨੇ ਬਣਾਏ ਹੋਏ ਨੇ ਇਹ ਸਾਧ, ਇਹਨਾਂ ਦੇ ਪੱਲੇ ਕੀ ਹੈ।
ਗੱਲ ਹੋਈ ਸੁਖਬੀਰ ਬਾਦਲ ਉਹਨਾਂ ਨਾਲ ਬੰਦੀ ਸਿੰਘਾਂ ਨੂੰ ਲੈ ਕੇ?
ਬਹੁਤ ਸਿੰਸੀਅਰ ਹੈ Sukhbir singh badal ਬੰਦੀ ਸਿੰਘਾਂ ਲਈ, ਬਹੁਤ ਸਿੰਸੀਅਰ ਹੈ। ਮੇਰੀ ਗੱਲ ਵੀ ਹੋਈ ਹੈ ਇਸ ਮਸਲੇ ਤੇ। ਤੇ
ਜਦੋਂ ਸਰਕਾਰਾਂ ਸੀ, ਲੋਕ ਕਹਿੰਦੇ ਉਦੋਂ ਕਿਉਂ ਨਾ ਕੁਛ ਕੀਤਾ?
ਯਾਰ ਆਪਾਂ ਇੱਕੋ ਗੱਲ ਕਰੀ ਜਾਵਾਂਗੇ, ਉਹਦਾ ਕੋਈ ਫਾਇਦਾ ਨਹੀਂ। ਜੇ ਨਹੀਂ ਕਰਿਆ ਤਾਂ ਹੀ ਤਾਂ ਅੱਜ ਇੱਥੇ ਬੈਠੀ ਹੈ। ਜੇ ਪੰਥ ਲਈ ਪੰਜਾਬ ਲਈ ਉਸ ਵੇਲੇ ਖੜੇ ਹੁੰਦੇ, ਤਾਮਿਲਨਾਡੂ ਵਾਲੇ ਆਪਦੇ ਬੰਦੇ ਛਡਾ ਨਹੀਂ ਗਏ?
ਹੂੰ
ਕਿਹਨੇ ਕਰਿਆ ਯਾਰ? ਜਿੰਨਾ ਕੁ ਕਰਿਆ ਆਪਣੇ ਬੰਦਿਆਂ ਨੇ ਕਰਿਆ ਹਨਾ। ਆਪਾਂ ਦੇਖੋ ਉਰੇ ਕਾਂਗਰਸ ਦੇਖ ਲਈ, Akali dal ਦੇਖ ਲਿਆ, ਝਾੜੂ ਵਾਲੇ ਵੀ ਦੇਖ ਲਏ। ਹੁਣ ਕਿਸੇ ਨੇ ਹਾਲੇ ਤੱਕ ਮਤਾ ਨਹੀਂ ਪਾਇਆ ਯਾਰ ਵਿਧਾਨ ਸਭਾ 'ਚ ਕਿ ਸਾਡੇ ਬੰਦੀ ਸਿੰਘ ਰਿਹਾ ਕੀਤੇ ਜਾਣ।
ਹੂੰ
ਇਹ ਸਾਰੇ ਫਿਰ ਆਪਾਂ ਬਾਕੀ ਨੂੰ ਕਿਵੇਂ ਮਾਫ ਕਰ ਸਕਦੇ ਹਾਂ? ਇਹ ਗਲਤੀ ਹੋਈ ਹੈ, ਬਹੁਤ ਵੱਡੀ ਗਲਤੀ ਹੈ। ਮਤਾ ਪਾਉਣਾ ਚਾਹੀਦਾ ਸੀ ਵਿਧਾਨ ਸਭਾ 'ਚ, Akali dal ਦੇ ਇੰਨੇ ਐਮਐਲਏ ਸੀ ਵੀ ਛੱਡੋ ਯਾਰ ਸਾਡੇ ਮੁੰਡੇ, ਸਜ਼ਾ ਪੂਰੀ ਹੋ ਗਈ।
ਹੂੰ
ਪਰ ਇਹ ਗੱਲ ਜ਼ਰੂਰ ਹੈ ਕਿ ਨਿੱਜ ਛੱਡਣਾ ਪੈਂਦਾ ਹੁੰਦਾ ਇਹਨਾਂ ਗੱਲਾਂ ਲਈ, ਕੁਰਸੀਆਂ ਕਰਸੀਆਂ ਦਾਅ ਤੇ ਲਾਉਣੀਆਂ ਪੈਂਦੀਆਂ, ਛੱਡਣੀਆਂ ਪੈਂਦੀਆਂ।
ਹੂੰ
ਐਡੀਆਂ ਗੱਲਾਂ ਕਰਨੀਆਂ ਕੋਈ ਖਾਲਾ ਜੀ ਦਾ ਬਾੜਾ ਥੋੜੋ ਹੈ। ਭਾਈ ਜਗਤਾਰ ਸਿੰਘ ਉਹਨਾਂ ਨੂੰ ਛਡਾਉਣ ਦੀ ਗੱਲ ਕਰਨੀ, ਬਹੁਤੇ ਬੰਦਿਆਂ 'ਚ ਜਾਨ ਹੈ ਨਹੀਂ। ਹੁਣ ਤੁਸੀਂ ਦੇਖ ਲਓ, ਹੁਣ ਤਾਂ ਕੋਈ ਇੱਥੇ ਹਥਿਆਰਬੰਦ ਸੰਘਰਸ਼ ਨਹੀਂ ਹੈਗਾ।
ਹੂੰ ਹੂੰ
ਜਦੋਂ ਕਿਸਾਨੀ ਸੰਘਰਸ਼ ਹੋਇਆ ਹੈ, ਉਸ ਵੇਲੇ ਕਿਸਾਨ ਆਗੂ Narendra Modi ਉਹਨਾਂ ਨੂੰ, Amit shah ਉਹਨਾਂ ਨੂੰ ਸਾਹਿਬ ਕਹਿੰਦੇ ਹੁੰਦੇ ਸੀ।
ਹੂੰ
ਯਾਰ ਇੱਕ ਤਾਂ ਸਾਡੀਆਂ ਜ਼ਮੀਨਾਂ ਖੋਹ ਰਹੇ ਨੇ, ਇੱਕ ਸਾਡੇ ਬੰਦੇ ਮਾਰ ਰਹੇ ਨੇ, ਸਾਨੂੰ ਕੁੱਟ ਰਹੇ ਨੇ, ਉਹਨਾਂ ਨੂੰ ਸਾਹਿਬ ਕਹਿਣਾ ਕਿੱਥੇ ਦਾ ਖਾਲਾ, ਕੀ ਕੀ ਲੋੜ ਹੈ ਉਹਨਾਂ ਨੂੰ ਸਾਹਿਬ ਕਹਿਣ ਦੀ?
ਹੂੰ
ਉਹਨਾਂ ਦੀਆਂ ਤਾਂ ਪੂੰਛਾਂ ਚੁਕਾਉਣੀਆਂ ਚਾਹੀਦੀਆਂ ਨੇ ਸਾਨੂੰ। ਉਹਨਾਂ ਦੇ ਖਿਲਾਫ ਤਾਂ ਆਪਾਂ ਲੜ ਰਹੇ ਹਾਂ, ਸਟੇਟ ਦੇ ਖਿਲਾਫ। ਹੁਣ ਕੇਜਰੀਵਾਲ ਨੂੰ ਕਹੀ ਜਾਂਦੇ ਨੇ, ਕੇਜਰੀਵਾਲ ਵੀ ਪੰਜਾਬ ਨੂੰ ਕੀ ਦੇਣਾ?
ਹੂੰ
ਉਹਨੇ ਕੀ ਪੰਜਾਬ ਲਈ ਕਰਿਆ? ਦਿੱਲੀ ਦੇ ਲੋਕਾਂ ਨੇ ਰਿਜੈਕਟ ਕਰਿਆ, ਦਸ ਉਹਦੇ ਤੇ ਕਰਪਸ਼ਨ ਦੇ ਕੇਸ ਨੇ, ਸਾਰੇ ਚੋਰ ਇਕੱਠੇ ਹੋਏ ਹੋਏ ਨੇ। ਹੁਣ ਦਿੱਲੀ ਕੇਜਰੀਵਾਲ ਤਾਂ ਹੀ ਨਹੀਂ ਜਾਂਦਾ, ਇਹਨੂੰ ਉੱਥੇ ਉਹਨਾਂ ਨੇ ਫੜ ਕੇ ਤਿਹਾੜ ਜੇਲ੍ਹ ਭੇਜ ਦੇਣਾ। ਉਰੇ ਆਪਣੇ ਆਪ ਨੂੰ ਸੁਰੱਖਿਅਤ ਕਰਨ ਲਈ ਬੈਠਾ ਇਹ ਵੀ ਉਰੇ ਮੈਂ ਸੁਰੱਖਿਅਤ ਹੈ ਖਨੀ, ਫੜ ਤਾਂ ਉਹਨਾਂ ਨੇ ਹੁਣ ਇਹਨੂੰ ਲੈਣਾ ਹੀ ਹੈ, ਦੇਖਦੇ ਜਾਓ।
ਹੂੰ ਹੂੰ
ਇੱਕ ਤਾਂ ਇਹ ਕਰੋੜ ਰੁਪਈਆ ਕਿੱਲਾ ਕਮਿਸ਼ਨ ਕਰੀ ਬੈਠਾ ਵੀ ਮੈਂ ਸੱਠ ਪੈਂਹਠ ਹਜ਼ਾਰ ਕਰੋੜ ਲੈ ਕੇ ਪਾਰ ਜਾਊਂਗਾ, ਮੈਂ ਸਾਰੇ ਦੇਸ਼ 'ਚ ਪਾਰਟੀ ਚਲਾਊਂ।
ਤੁਹਾਡੇ ਕੋਲ ਕਿੱਥੋਂ ਇਨਫੋਰਮੇਸ਼ਨ ਆਈ ਇਹ ਕਰੋੜ ਰੁਪਈਆ ਕਿੱਲਾ?
ਇੰਪਰੇਮੇਸ਼ਨ ਇਹੀ ਹੁੰਦੀ ਆ, ਦਲਾਲ ਦਾ ਕੰਮ ਕੀ ਹੁੰਦਾ? ਜਿਹੜੇ ਬੰਦੇ ਦਾ ਉਰੇ ਕੁਛ ਹੈ ਨਹੀਂ, ਮਰਲਾ ਉਹਦੀ ਜ਼ਮੀਨ ਨਹੀਂ ਉਰੇ, ਉਹ ਕੌਣ ਹੁੰਦਾ ਉਰੇ? ਇੱਥੇ ਪੰਜਾਬ ਦੇ ਸਭ ਤੋਂ ਵਧੀਆ ਰੈਸਟ ਹਾਊਸ 'ਚ ਉਹ ਰਹਿ ਰਿਹਾ, ਉਹਦੀ ਕੀ ਦੇਣਾ ਪੰਜਾਬ ਨੂੰ? ਉਹ ਕੀ ਲੱਗਦਾ ਪੰਜਾਬ ਦਾ?
ਹੂੰ
ਉਰੇ ਉਹਨੂੰ ਸਟੇਟ ਨੇ ਕਿਉਂ ਆਪਣਾ ਜਵਾਈ ਬਣਾ ਕੇ ਰੱਖਿਆ ਹੋਇਆ?
ਕੇਂਦਰ ਨੇ ਭੇਜਿਆ?
ਸੈਂਟਰ ਨੇ ਭੇਜਿਆ ਹੋਇਆ ਉਹ, ਸੈਂਟਰ ਨੇ ਡਰਾ ਕੇ ਭੇਜੇ ਹੋਏ ਨੇ ਉਹ ਸਾਰੇ ਜਿੰਨੇ ਉੱਥੇ ਕਰਪਸ਼ਨ ਕਰਦੇ ਦੀ, ਕਰਪਟ ਦੀ ਜਿੰਨੇ ਬੰਦੇ, ਵੀ ਜ਼ਮੀਨਾਂ ਲੈ ਕੇ ਦੋ, ਤੁਹਾਡੀ ਸਰਕਾਰ ਹੈ ਪੰਜਾਬ 'ਚ, ਨਹੀਂ ਤੁਹਾਨੂੰ ਤਿਹਾੜ 'ਚ ਬੰਦ ਕਰਾਂਗੇ।
ਹੂੰ ਹੂੰ ਸਤਿੰਦਰ ਜੈਨ ਨੂੰ ਤਾਂ ਕਲੀਨ ਚਿੱਟ ਦੇ ਦਿੱਤੀ ਆ ਅਦਾਲਤ ਨੇ।
ਯਾਰ ਕਲੀਨ ਚਿੱਟ ਗੱਲ ਕਰੋ ਕਿਹਨੂੰ ਦਵਾਉਣੀ ਹੈ ਸੈਂਟਰ ਤੋਂ? ਜਾਂ ਤੁਸੀਂ ਸੈਂਟਰ ਨਾਲ ਰਲੇ ਗਏ, ਦੀਪ ਸਿੱਧੂ ਕਹਿੰਦਾ ਹੁੰਦਾ ਸੀ, ਜਾਂ ਤੁਸੀਂ ਘਿਓ ਖਿਚੜੀਓ ਹੋ ਗਏ ਸੈਂਟਰ ਨਾਲ, ਕਲੀਨ ਚਿੱਟ ਜਿਹਨੂੰ ਮਰਜ਼ੀ ਲੈ ਲਓ। ਅੱਜ ਇਹ ਜ਼ਮੀਨਾਂ ਲੈ ਕੇ ਦੇ ਦੇਣ, ਕੇਜਰੀਵਾਲ ਨੂੰ ਵੀ ਕਲੀਨ ਚਿੱਟ ਮਿਲੂ। ਪਹਿਲਾਂ ਤਾਂ ਇੱਕ ਗੱਲ ਇਹ ਦੇਖੋ, ਇਸ ਦੇਸ਼ ਦੀ ਤਰਾਸਦੀ ਦੇਖੋ, ਇਸ ਦੇਸ਼ ਦੇ ਸੰਵਿਧਾਨ ਦੀ ਤਰਾਸਦੀ ਦੇਖੋ। ਉਹ ਜਿਹਨੂੰ ਤੁਹਾਡੀ ਸੀਬੀਆਈ ਨੇ, ਤੁਹਾਡੀਆਂ ਏਜੰਸੀਆਂ ਨੇ ਫੜ ਕੇ ਅੰਦਰ ਦਿੱਤਾ, ਅੱਜ ਉਹਨੂੰ ਤੁਸੀਂ ਆਪੇ ਕਲੀਨ ਚਿੱਟ ਦੇ ਰਹੇ ਹੋ।
ਹੂੰ
ਅਸਤੀਫਾ ਕਿਉਂ ਨਹੀਂ ਦਿੰਦੇ ਹੁਣ ਜਿਨ੍ਹਾਂ ਨੇ ਫਿਰ ਆ ਕਰਿਆ ਸੀ ਕੰਮ?
ਹੂੰ
ਇਹਦਾ ਸਟੇਟ ਦੇ ਹੱਥ 'ਚ ਆ ਸਾਰਾ ਕੁਝ ਯਾਰ, ਹਨਾ। ਜਿਹਦੇ ਮਰਜ਼ੀ ਪਰਚਾ ਦੇ ਦੇਣ, ਜਿਹਨੂੰ ਮਰਜ਼ੀ ਕਲੀਨ ਚਿੱਟ ਦੇ ਦੇਣ, ਜਿਹਨੂੰ ਮਰਜ਼ੀ ਅਪਰਾਧੀ ਬਣਾ ਦੇਣ। ਕਿੰਨੇ ਸਿੱਖ ਨੌਜਵਾਨ ਆਪਣੇ ਚੁਰਾਸੀ 'ਚ ਜਿਹੜੇ ਦੰਗੇ ਹੋਏ ਸੀ, ਕਿੰਨਿਆਂ ਨੂੰ ਸਜ਼ਾਵਾਂ ਦਿੱਤੀਆਂ ਨੇ? ਦਿੱਤੀਆਂ ਨੇ ਕਿਸੇ ਨੂੰ? ਦਸ ਹਜ਼ਾਰ ਤੋਂ ਉੱਤੇ ਸਾਡਾ ਉੱਥੇ ਬੰਦਾ ਮਾਰਤਾ ਇਹਨਾਂ ਨੇ ਯਾਰ, ਠੀਕ ਹੈ, ਘਰਾਂ ਦੇ ਘਰ ਫੂਕ ਤੇ।
ਹੂੰ।
ਇਹਨਾਂ ਦੇ ਹੱਥ ਸਟੇਟ ਹੈ ਜਿਹਦੀ, ਆਪਣਾ ਰਾਜ ਭਾਗ ਨਹੀਂ ਹੈ। ਆਪਾਂ ਨਹੀਂ ਪਾਵਰਫੁੱਲ ਹੈਗੇ ਸਿੱਖ ਉਰੇ ਇਸ ਦੇਸ਼ ਚ ਹਾਲੇ, ਹੁਣ ਹੋਵਾਂਗੇ ਹੌਲੀ ਹੌਲੀ, ਦੇਖਿਓ।